ਤੇ ਅੱਜ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ। ਅਸੀਂ ਸਾਹਨੇਵਾਲ ਦੇ ਵਿੱਚ ਇੱਥੇ ਪਿੱਪਲਾਂ ਬੋਹੜਾਂ ਦੇ ਥੱਲੇ ਜਿਹੜੀਆਂ ਪੀਂਘਾਂ ਪਾ ਕੇ ਤੀਆਂ ਲਾਈਆਂ ਹੋਈਆਂ।
ਸੱਸ ਮਾਰੇਗੀ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ। ਸੱਸ ਮਾਰੇਗੀ ਸਹੁਰੇ ਦਾ ਹੋ ਗਿਆ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ। ਸੱਸ ਮਾਰੇਗੀ ਸਹੁਰੇ ਦਾ ਹੋਇਆ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ।
ਸਵਾ ਲੱਖ ਦੀ ਜੁੱਤੀ ਤੇਰੀ ਘੱਗਰੀ ਉੱਤੇ ਕਢਾਈਆਂ ਨੀ, ਨੱਚ ਲੈ ਮੋਰਨੀਏ, ਜੱਟ ਨੇ ਬੋਲੀਆਂ ਪਾਈਆਂ ਨੀ, ਨੱਚ ਲੈ ਮੋਰਨੀਏ, ਜੱਟ ਨੇ ਬੋਲੀਆਂ ਪਾਈਆਂ ਨੀ, ਨੱਚ ਲੈ ਮੋਰਨੀਏ, ਜੱਟ ਨੇ। ਗੋਲ ਮੋਲ ਤੇਰਾ ਮੂੰਹ ਨੀ ਭਾਬੀਏ, ਗੋਲ ਮੋਲ ਤੇਰਾ ਮੂੰਹ ਨੀ ਭਾਬੀਏ, ਬੋਲ ਕਲੈਰੀ ਮੋਰ ਤੇਰੇ ਤੇ ਆਸ਼ਿਕ ਹੋਇਆ ਨੀ, ਮੇਰਾ ਵੀਰ ਕਲੈਰੀ ਮੋਰ
ਤੇ ਆਸ਼ਿਕ ਹੋਇਆ ਨੀ, ਜੱਟੀਏ ਤੇਰਾ ਵੀਰ ਤੇਰੇ ਤੇ ਆਸ਼ਿਕ ਹੋਇਆ ਨੀ, ਮੇਰਾ ਵੀਰ ਕਲੈਰੀ ਮੋਰ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ।
ਇਹ ਓਲੇ ਕੜਾ ਮੈਂ ਚੱਕ ਵੀ ਲਿਆ, ਮੇਰਾ ਮਨ ਚੁੰਨਰੀ ਦਾ ਡੋਲੇ, ਲੌਂਗ ਫਰੀਦੋ ਦਾ, ਗੜਵੇ ਦੇ ਬੋਲੇ, ਲੌਂਗ ਫਰੀਦੋ ਦਾ,
ਗੜਵੇ ਦੇ ਬੋਲੇ, ਲੌਂਗ ਫਰੀਦੋ ਦਾ।
ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਪਿੰਡ।
ਅੱਖ ਪਾੜ ਕੇ ਵੇਖ ਸਾਹਮਣੇ ਭਰਿਆ ਪਿਆ ਬਨੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾਂ ਮੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾਂ ਮੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾਂ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਬੋਲੀ ਲੱਤ
ਮਾਰੀ ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਨੱਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਨੱਚਣਾ ਬਥੇਰਾ ਜਾਣਦੀ, ਨੱਚਣ
ਨੱਚਣ ਦੇ ਦਾ ਬਾਪੂ, ਨੱਚਣਾ ਬਥੇਰਾ ਜਾਣਦੀ, ਨੱਚਣ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਥਾਣੇਦਾਰ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਥਾਣੇਦਾਰ। ਮੇਰੇ ਮਾਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਵਿਚਾਰ। ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਜੋ ਵੀ
ਹੋਰ ਕਿਹੜੇ?
ਹੋਰਾਂ ਦੇ ਜੀਜੇ ਤਾਂ ਲੰਮ ਸਲੰਮੇ, ਹੋਰਾਂ ਦੇ ਜੀਜੇ ਤਾਂ ਲੰਮ ਸਲੰਮੇ, ਮੇਰਾ ਜੀਜਾ ਵੇਚਦਾ ਨੀ ਜੀਟੀ ਰੋਡ ਤੇ ਪਕੌੜੇ।
ਵੇਚਦਾ ਨੀ ਜੀਟੀ ਰੋਡ ਤੇ ਪਕੌੜੇ ਵੇਚਦਾ ਨੀ ਜੀਟੀ ਰੋਡ ਤੇ ਪਕੌੜੇ ਵੇਚਦਾ ਨੀ।
ਖੱਟੀ ਚੁੰਨੀ ਮੈਂ ਲੈ ਕੇ ਜੜ ਚੋਣ ਚੱਲੀ ਆ, ਖੱਟੀ
ਚੁੰਨੀ ਮੈਂ ਲੈ ਕੇ ਬਾਲ ਕੁੱਟਣ ਚੱਲੀ।
ਨੀ ਮੈਂ ਕੱਟੇ ਦੇ ਪਲਖੇ ਛੜਾ ਜੇਠ ਕੁੱਟਦਾ,
ਨੀ ਮੈਂ ਕੱਟੇ ਦੇ ਪਲਖੇ ਛੜਾ ਜੇਠ ਕੁੱਟਦਾ, ਨੀ ਮੈਂ ਕੱਟੇ ਦੇ ਪਲਖੇ ਛੜਾ ਜੇਠ ਕੁੱਟਦਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਸਾਗ ਸਰੋਂ ਦੀ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਸਾਗ ਸਰੋਂ ਦੀ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਨੀ ਕਿਚਕੀ ਨੀ ਕਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ,
ਨੀ ਕਿਚਕੀ ਪੀਜੇ ਤੇ ਮੋਟੀ
ਹੁੰਦੀ ਜਾਂਦੀ, ਮੋਟੀ ਹੁੰਦੀ ਜਾਂਦੀ, ਪੀਜੇ ਤੇ ਮੋਟੀ ਹੁੰਦੀ ਜਾਂਦੀ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਗਾਉਣਾ ਰਹਿ ਜਾਊਗਾ, ਕੋਈ ਬੂਚੜ ਦਾ ਜੱਟ ਲੈ ਜਾਊਗਾ, ਕੋਈ ਬੂਚੜ ਦਾ ਜੱਟ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਕੇ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੂਕਦੀਆਂ। ਕਾਫੀ ਜਿਵੇਂ ਹੁਣ ਸ਼ਹਿਰੋਂ ਵੀ ਕਾਫੀ ਲੋਕ ਚੱਲ ਕੇ ਆਏ ਨੇ ਹੈ ਨਾ ਦੇਖਣ ਲਈ ਕਿ ਪੰਜਾਬ ਦਾ ਜਿਹੜਾ ਅਸਲੀ ਵਿਰਸਾ ਹੈ ਉਹ ਪਿੰਡਾਂ ਵਿੱਚ ਆ, ਕਿ ਅਸੀਂ ਚੱਲ ਕੇ ਦੇਖੀਏ। ਜਿਵੇਂ ਅਸੀਂ ਇੱਥੇ ਪੁਰਾਣਾ ਵਿਰਾਸਤੀ ਸਮਾਨ ਅੱਜ ਸਜਾਇਆ ਹੋਇਆ, ਗੱਡੇ ਖੜ੍ਹੇ ਕੀਤੇ ਹੋਏ ਆ, ਫੁਲਕਾਰੀਆਂ, ਗਲੀਚੇ ਵਿਛਾਏ ਹੋਏ ਨੇ, ਫੁਲਕਾਰੀਆਂ, ਪੱਖੀਆਂ, ਚਰਖੇ ਰੱਖੇ ਹੋਏ, ਮਧਾਣੀਆਂ, ਆਪਣਾ ਪੂਰਾ ਜਿਹੜਾ ਪੰਜਾਬੀ ਕਲਚਰ ਅਸੀਂ ਕ੍ਰੀਏਟ ਕੀਤਾ ਹੋਇਆ। ਸ਼ਹਿਰੋਂ ਵੀ ਕਾਫੀ ਲੋਕ ਦੇਖਣ ਵਾਸਤੇ ਆਏ ਨੇ, ਉਹਨਾਂ ਅੰਦਰ ਵੀ ਖਿੱਚ ਸੀ ਦੇਖਣ ਦੀ ਪੰਜਾਬੀ ਕਲਚਰ।
ਨਵੀਂ ਪੀੜ੍ਹੀ ਨੂੰ ਵੀ ਪੁਰਾਤਨ ਜਿਹੜਾ ਵਿਰਸੇ ਨਾਲ ਜੁੜਿਆ।
ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਜਿਹੜੇ ਆਉਣ ਵਾਲੀ ਜਨਰੇਸ਼ਨ ਆ, ਬੱਚੇ, ਉਹ ਆਪਣਾ ਜਿਹੜਾ ਵਿਰਸਾ ਆ ਸਾਂਭ ਕੇ ਰੱਖਣ ਅਤੇ ਭੁੱਲਣ ਨਾ ਇਹਨਾਂ ਚੀਜ਼ਾਂ ਨੂੰ।
ਕੀ ਕਹਿਣਾ ਚਾਹੁੰਦੇ ਹੋ ਨਵੀਂ ਪੀੜ੍ਹੀ?
ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਵਿਰਸੇ ਨਾਲ ਜੁੜਨ, ਪੰਜਾਬੀ ਮਾਂ ਬੋਲੀ ਨੂੰ ਯਾਦ ਰੱਖਣ। ਅਸੀਂ ਕੋਸ਼ਿਸ਼ ਕਰੀਏ ਪੰਜਾਬੀ ਬੋਲੀਏ, ਪੰਜਾਬੀ ਲਿਖੀਏ ਔਰ ਪੰਜਾਬੀ ਨੂੰ ਹੀ ਪਹਿਲ ਦੇਈਏ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਜਿਉਂਦਾ ਰੱਖੀਏ।
ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ। ਇਸ ਕੁੜੀਆਂ ਸਾਉਣ ਦੇ ਮਹੀਨੇ 'ਚ ਆਉਂਦੀਆਂ ਨੇ, ਹੈ ਨਾ, ਤੇ ਭਾਦੋ ਚੋਂ ਫਿਰ ਉਹ ਲੈਣ ਆ ਜਾਂਦੇ, ਚਲੇ ਜਾਂਦੀਆਂ ਨੇ ਤੀਆਂ ਮਨਾ ਕੇ।
ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੀ ਉਧਰੋਂ ਰਮਾਲ ਹਿੱਲਿਆ, ਮੇਰੀ ਇਧਰੋਂ ਹਿੱਲੀ ਫੁਲਕਾਰੀ, ਨੀ ਉਧਰੋਂ ਰਮਾਲ ਹਿੱਲਿਆ। ਤੇ ਜਤਿੰਦਰ ਕੌਰ ਸੰਧੂ ਨੇ ਪ੍ਰਬੰਧ ਕੀਤਾ ਹੈ। ਮੈਂ ਮੈਂ ਆਪਣੀ ਭੈਣ ਨੂੰ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਸਾਰੀਆਂ ਭੈਣਾਂ ਨੂੰ ਤੀਜ ਦੇ ਤਿਉਹਾਰ ਦੀਆਂ ਮੁਬਾਰਕਾਂ ਦਿੰਦੀ ਹਾਂ। ਧੰਨਵਾਦ ਜੀ।